ਜਲੰਧਰ ਦੇ ਪੀਏਪੀ ਕੰਪਲੈਕਸ ਵਿੱਚ ਅੱਜ ਪੁਲਿਸ ਸ਼ਹੀਦੀ ਦਿਵਸ ਮਨਾਇਆ ਗਿਆ। ਇਸ ਸਮਾਰੋਹ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਪਹੁੰਚੇ। ਉਹਨਾਂ ਆਪਣੇ ਭਾਸ਼ਣ ਵਿੱਚ ਉਹਨਾਂ ਸ਼ਹੀਦ ਪੁਲਿਸ ਕਰਮਚਾਰੀਆਂ ਨੂੰ ਯਾਦ ਕੀਤਾ, ਜਿਨ੍ਹਾਂ ਨੇ ਦੇਸ਼ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਜ਼ਿਕਰਯੋਗ ਹੈ ਕਿ 1959 ਵਿੱਚ ਲਦਾਖ ਵਿੱਚ ਸਥਿਤ ਹੌਟ ਸਪਰਿੰਗ ਨਾਮਕ ਜਗ੍ਹਾ ਉੱਪਰ ਸੀਆਰਪੀਐਫ ਦੀ ਇੱਕ ਪੈਟਰੋਲ ਪਾਰਟੀ ਨੂੰ ਚੀਨੀ ਫੌਜੀਆਂ ਨੇ ਅਚਾਨਕ ਹਮਲਾ ਕਰਕੇ ਸ਼ਹੀਦ ਕਰ ਦਿੱਤਾ ਸੀ। ਉਹਨਾਂ ਦੀ ਯਾਦ ਵਿੱਚ ਹਰ ਸਾਲ ਇਹ ਸਮਾਰੋਹ ਕਰਵਾਇਆ ਜਾਂਦਾ ਹੈ। ਇਸ ਮੌਕੇ ਉਪ ਮੁੱਖ ਮੰਤਰੀ ਵੱਲੋਂ ਸ਼ਹੀਦੀ ਸਮਾਰਕ ਉੱਪਰ ਫੁੱਲ ਭੇਂਟ ਕੀਤੇ ਗਏ ਅਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਵੀ ਕੀਤਾ ਗਿਆ।
ਸਿਕਿਉਰਿਟੀ ਆ, ਉਹ ਸਟੇਟ ਗਵਰਨਮੈਂਟ ਦਾ ਸਬਜੈਕਟ ਹੈ ਤੇ ਜਿਹੜਾ ਬਾਰਡਰ ਦੀ ਆ, ਉਹ ਗਵਰਨਮੈਂਟ ਆਫ ਇੰਡੀਆ ਦੀ ਔਰ ਉਹਨਾਂ ਨੇ ਕਰਨੀ। ਜਿਹੜੀ ਫੈਂਸਿੰਗ ਆ, ਉਹਦੇ ਉੱਤੇ ਜਿਹੜੀ ਕੰਡੇਦਾਰ ਤਾਰ ਲੱਗੀ ਆ, ਉਹਦਾ ਜਿਹੜਾ ਫਰਸਟ ਡਿਫੈਂਸ ਲਾਈਨ ਹੈ, ਉਹ ਗਵਰਨਮੈਂਟ ਆਫ ਇੰਡੀਆ ਦਾ, ਉਹਦਾ ਪੈਰਾਮਿਲਟਰੀ ਫੋਰਸਿਸ ਕਰਨ ਜਾਂ ਆਰਮੀ ਕਰੇ ਉਹਨਾਂ ਦਾ। ਉਹ ਤੋਂ ਅੱਗੇ ਆ ਕੇ ਸਾਡਾ ਜਿਹੜਾ ਅਸੀਂ ਦੇਖਣਾ ਕਿ ਆਪਣੀ ਸਟੇਟ ਦੇ ਵਿੱਚ ਅਸੀਂ ਕਿਵੇਂ ਲਾਅ ਐਂਡ ਆਰਡਰ ਰੱਖਣਾ, ਕਿੱਥੇ ਕੀ ਕੀ ਕਰਨਾ। ਤੁਸੀਂ ਇਹ ਕੱਲ੍ਹ ਹੀ ਦੇਖਿਆ ਹੋਣਾ, ਕੱਲ੍ਹ ਸਾਡੀ ਤਰਨ ਤਾਰਨ ਖੇਮਕਰਨ ਦੇ ਕੋਲ ਜਿਹੜੇ ਫੜੇ ਨੇ ਅਸੀਂ ਵੈਪਨਸ, ਉਹ ਅਕ੍ਰੋਸ ਦਾ ਫੈਂਸਿੰਗ ਫੜੇ ਨੇ ਤੇ ਤਾਰ ਤੋਂ ਅਗਲੀ ਸਾਈਡ ਤੋਂ ਜਾ ਕੇ ਪੰਜਾਬ ਪੁਲਿਸ ਦੀ ਇਨਪੁਟ ਸੀਗੀ ਔਰ ਬੀਐਸਐਫ ਨੂੰ ਨਾਲ ਲੈ ਕੇ ਤੇ ਉੱਥੇ ਅਸੀਂ ਇਹ ਜਿਹੜਾ ਜਾ ਕੇ ਆਪਰੇਸ਼ਨ ਕੀਤਾ। ਤੇ ਜੇ ਇਹ ਕਹੀਏ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਫੋਰਸ ਜਿਹੜੀ ਆ, ਉਹਨੂੰ ਡਿਮੋਰਲਾਈਜ਼ ਕੀਤਾ ਜਾਏਗਾ, ਕਦੀ ਵੀ ਬਰਦਾਸ਼ਤ ਨਹੀਂ ਹੋਏਗਾ, ਕਦੀ ਉਹ ਅਸੀਂ ਨਹੀਂ ਹੋਣ ਦੇਵਾਂਗੇ, ਕਿਉਂਕਿ ਪੰਜਾਬ ਦੀ ਫੋਰਸ ਨੇ, ਪੰਜਾਬ ਦੇ ਜਵਾਨਾਂ ਨੇ, ਪੰਜਾਬ ਦੀ ਪੁਲਿਸ ਨੇ ਜੋ ਟੈਰਰਿਜ਼ਮ ਦੇ ਵਿੱਚ ਟਾਈਮ 'ਚ ਕੰਮ ਕੀਤਾ, ਉਹ ਕਦੀ ਨਹੀਂ ਭੁਲਾਇਆ ਜਾ ਸਕਦਾ। ਮੈਨੂੰ ਇਹ ਵੀ ਕਹਿਣ 'ਚ ਕੋਈ ਨਹੀਂ ਹੈਜ਼ੀਟੇਸ਼ਨ ਨਹੀਂ, ਹੋਰ ਹੈਜ਼ੀਟੇਟ ਨਹੀਂ ਮੈਂ ਕਰਦਾ ਕਿ J&K ਦੇ ਵਿੱਚ ਸਟੇਟ ਤੋੜ ਦਿੱਤੀ, ਯੂਟੀ ਬਣਾ ਦਿੱਤੀ, ਉੱਥੇ ਲੈਫਟੀਨੈਂਟ ਗਵਰਨਰ ਤੱਕ ਅਪਾਇੰਟ ਕਰ ਦਿੱਤਾ, ਡੈਮੋਕ੍ਰੇਸੀ ਖਤਮ ਕਰ ਦਿੱਤੀ ਗਈ। ਉਹਦੇ ਬਾਵਜੂਦ ਉੱਥੇ ਟੈਰਰਿਜ਼ਮ ਖਤਮ ਨਹੀਂ ਹੋ ਰਿਹਾ। ਉੱਥੇ ਬੀਐਸਐਫ ਹੈ, ਉੱਥੇ ਸਾਰੀਆਂ ਪੈਰਾਮਿਲਟਰੀ ਫੋਰਸਿਸ ਨੇ, ਉੱਥੇ ਆਰਮੀ ਵੀ ਲੱਗੀ ਹੈ। ਤੇ ਅਸੀਂ ਤੇ ਪੰਜਾਬ ਦੇ ਵਿੱਚ ਤੇ ਆਪ ਹੀ ਹੈਗੇ ਸੀ ਕਿ ਅਸੀਂ ਸਾਡੇ ਤੇ ਇੰਨੀ ਕੁ ਬੈਠੇ ਨੇ ਸਾਡੇ ਜਿਹੜੇ ਜਵਾਨ, ਅੱਜ ਤੁਸੀਂ ਦੇਖੇ ਜਿਹੜੇ ਸ਼ਹੀਦ ਜਿਨ੍ਹਾਂ ਤੇ ਆਏ ਆ, 1700 ਤੋਂ ਉੱਪਰ ਸ਼ਹੀਦ ਜਿਹੜੇ ਹੋਏ ਨੇ, ਤੇ ਉਹਨਾਂ ਆਪਣੀ ਸ਼ਹਾਦਤ ਦਿੱਤੀ ਹੈ। ਤੇ ਅੱਜ ਉਹਨਾਂ ਦੀ ਸ਼ਹਾਦਤ ਨੂੰ ਇਹ ਕਵਾਂਗੇ ਕਿ ਸਾਨੂੰ ਬੀਐਸਐਫ ਕਰੇਗੀ। ਵੇਖੋ, 50 ਕਿਲੋਮੀਟਰ ਦਾ ਮਤਲਬ ਸਾਡਾ 50,000 ਸਕੁਏਅਰ ਕਿਲੋਮੀਟਰ ਏਰੀਆ, ਉਹਦੇ ਚੋਂ 50% ਜੇ
ਉਹ ਮੈਂ ਜਨਾਬ ਰੋਕ ਰਿਹਾ, ਸੌਰੀ, ਰਿਸ਼ਤਾ ਮਾਫ ਕਰ, ਇੱਕ ਮਿੰਟ ਸਰ, ਗੱਲ ਬਹੁਤ ਇੰਪੋਰਟੈਂਟ ਗੱਲ ਹੈ ਸਰ, ਤੁਸੀਂ ਵਧੀਆ ਰਹੋ, ਅੱਜ ਅਨਾਉਂਸ ਕਰਵਾਉਣਾ ਤੁਹਾਨੂੰ।
ਹੁਣ ਇੱਕ ਮਿੰਟ ਪੂਰੀ ਕਰ ਲਾਂ।
ਤੇ ਉਹਦੇ 'ਚ ਇਹ ਚੀਜ਼ ਆ ਕਿ ਪੰਜਾਬ ਦੀਆਂ ਜਿਹੜੀਆਂ ਇਹਨੇ ਜਿਹੜੇ ਸ਼ਹੀਦ ਹੋਏ, ਸ਼ਹਾਦਤ ਦਿੱਤੀ, ਤੇ ਉਹਨੂੰ ਆਪਾਂ ਇਹ ਕਵਾਂਗੇ ਕਿ ਅਸੀਂ ਆਪਣੀ ਸਿਕਿਉਰਿਟੀ ਆਪ ਨਹੀਂ ਕਰ ਸਕਦੇ, ਇਹ ਤੇ ਕਦੀ ਵੀ ਨਹੀਂ ਹੋ ਸਕਦਾ। ਪੰਜਾਬੀਆਂ ਨੇ ਹਮੇਸ਼ਾ ਹਿੰਦੁਸਤਾਨ ਦੀ ਆਜ਼ਾਦੀ ਲਈ ਸਭ ਤੋਂ ਜ਼ਿਆਦਾ ਜੇ ਕੁਰਬਾਨੀਆਂ ਹੋਈਆਂ ਨੇ, ਤੇ ਜੇ ਸਭ ਤੋਂ ਵੱਡੀ ਚੀਜ਼ ਮੈਂ ਇਹ ਕਵਾਂ ਕਿ 65 ਜਾਂ 71 ਦੀ ਵਾਰ 'ਚ ਪੰਜਾਬੀਆਂ ਨੇ ਇਹ ਕਿਹਾ ਸੀ ਕਿ ਫੌਜ ਨੂੰ ਕਿ ਤੁਸੀਂ ਆਪ ਨਹੀਂ ਆਪਣਾ ਖਾਣਾ ਬਣਾਉਣਾ, ਅਸੀਂ ਪਿੰਡਾਂ 'ਚੋਂ ਤੁਹਾਡੇ ਕੋਲ ਲੈ ਕੇ ਤੇ ਲਾਸਟ ਬੰਕਰ ਤੱਕ ਉਹ ਖਾਣਾ ਜਾ ਕੇ ਤਿਆਰ ਹੁੰਦਾ ਰਿਹਾ ਤੇ ਉੱਥੇ ਉਹਨਾਂ ਨੂੰ ਪਹੁੰਚਾਉਂਦੇ ਰਹੇ। ਮੈਨੂੰ ਅੱਜ ਵੀ ਯਾਦ ਹੈ 71 ਦੀ ਵਾਰ 'ਚ ਜਿਹੜਾ ਉਹਨਾਂ ਦਾ ਪੁਲ ਜਿਹੜਾ ਸੀ ਸਾਡੇ ਉੱਥੇ ਰਾਵੀ ਬਿਆਸ ਰਾਵੀ ਪੁਲ ਸੀਗਾ ਤੇ ਉਹਨੂੰ ਡਬਲ ਪੁਲ ਕਹਿੰਦੇ ਨੇ, ਉੱਪਰ ਦੀ ਟ੍ਰੇਨ ਸੀ ਤੇ ਨੀਚੇ ਦੀ ਜਿਹੜੀ ਰੋਡ ਦਾ ਜਿਹੜਾ ਚੱਲਦਾ ਸੀ, ਉਹ ਜਦੋਂ ਕੈਪਚਰ ਕੀਤਾ ਤੇ ਉਸ ਵੇਲੇ ਜਿਹੜਾ ਉੱਥੇ ਨੈਸ਼ਨਲ ਫਲੈਗ ਬਣਾਇਆ ਸੀ, ਉੱਥੋਂ ਦੇ ਇੱਕ ਸਾਡੇ ਉਹਨਾਂ ਦੀ ਦੁਕਾਨ ਸੀ ਛੋਟੀ ਜਿਹੀ, ਮੈਨੂੰ ਨਾਂ ਭੁੱਲ ਗਿਆ, ਉਹ ਜਦੋਂ ਆਪਣੀ ਮਸ਼ੀਨ ਲੈ ਕੇ ਲੈਣ ਲਈ ਆਇਆ ਤੇ ਉਹਨਾਂ ਨੇ ਤਿਆਰ ਕਰਕੇ ਤੇ ਉਹ ਉੱਥੇ ਨੈਸ਼ਨਲ ਫਲੈਗ ਲੱਗਾ। ਤੇ ਇਹ ਜਿਹੜੀਆਂ ਚੀਜ਼ਾਂ ਨੂੰ ਜੇ ਅਸੀਂ ਇਹ ਕਹੀਏ ਕਿ ਯਾਰ ਪੰਜਾਬੀਆਂ ਦੀ ਦੇਸ਼ ਭਗਤੀ ਚੁੱਕੀ ਅੱਗੇ, ਤੇ ਇਹ ਤੇ ਕਦੀ ਬਰਦਾਸ਼ਤ ਨਹੀਂ ਹੋਏਗਾ।
ਰੰਧਾਵਾ ਸਾਹਿਬ, ਇੱਕ ਗ੍ਰਹਿ ਮੰਤਰਾਲਾ ਤਾਂ ਤੁਹਾਡੇ ਕੋਲ ਹੈ, ਪਰ ਕੈਪਟਨ ਸਾਹਿਬ ਬੜੀ ਚਿੰਤਾ ਕਰ ਰਹੇ ਅੱਜ ਕੱਲ੍ਹ ਪੰਜਾਬ ਦੀ।
ਵੇਖੋ, ਜਿੰਨੀ ਦੇਰ ਉਹ ਰਹੇ ਨੇ ਚੀਫ ਮਿਨਿਸਟਰ, ਚਿੰਤਾ ਉਦੋਂ ਕਰਨ ਦੀ ਜ਼ਰੂਰਤ ਸੀ ਜਦੋਂ ਚਲੇ ਗਏ ਨੇ ਤੇ ਗ੍ਰਹਿ ਉਹਨਾਂ ਕੋਲ ਹੀ ਰਿਹਾ ਤੇ ਉਦੋਂ ਉਹਨਾਂ ਨੇ ਚਿੰਤਾ ਨਹੀਂ ਕੀਤੀ। ਤੇ ਮੈਨੂੰ ਨਹੀਂ ਪਤਾ ਕਿ ਇੱਕ ਮਹੀਨੇ ਦੇ ਵਿੱਚ ਉਹਨਾਂ ਨੂੰ ਪੰਜਾਬ 'ਚ ਏਡੀ ਕੀ ਲੱਗਣ ਲੱਗ ਪਿਆ ਕਿ ਪੰਜਾਬ ਸਿਕਿਉਰ ਨਹੀਂ। ਇਹਦਾ ਮਤਲਬ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੀ ਸਿਕਿਉਰਿਟੀ ਸੀ ਤੇ ਜਿਸ ਦਿਨ ਉਹ ਚਲੇ ਗਏ ਨਾਲ ਹੀ ਸਿਕਿਉਰਿਟੀ ਲੈ ਗਈ। ਇਹਦੀ ਵੀ ਦੇਖਣ ਵਾਲੀ ਗੱਲ ਹੈ ਕਿ ਦੇਖਾਂਗੇ ਕਿ ਕਿਉਂ ਉਹ ਇਹੋ ਜਿਹੀਆਂ ਸਟੇਟਮੈਂਟਾਂ ਦੇ ਰਹੇ ਨੇ।
SMZ news ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।